ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਰਾਜ ਕੋਲੇ ਪਹੁੰਚਿਆ, ਪਿੰਡ ਸਹਿਣਾ ਜੀ। ਇੱਕ ਤੁਹਾਨੂੰ ਤੋਕੜ ਗੱਬਣ ਝੋਟੀ ਦਿਖਾ ਦਾਂ, ਬੱਚਾ ਵੀ ਮਗਰ ਆ, ਦੁੱਧ ਵੀ ਨਾਲ ਆ। ਕਿੰਨੇ ਚਿਰ ਦੀ ਗੱਭਣਾ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਹੈ ਵੀਰੇ?
ਠੀਕ ਠਾਕ ਵੀਰੇ। ਤੇ ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਚਾਰ ਸੱਤ ਜ਼ੀਰੋ ਇੱਕ ਛੇ ਬੂਟੇ।
ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੇ ਕੈਂਚੀਆਂ ਤੇ ਆਪਾਂ ਨੂੰ ਰਹਿ ਜਾਂਦਾ ਭਦੌੜ, ਪੰਜ ਕਿਲੋਮੀਟਰ ਹੀ ਪੱਖੋਂ ਕੈਂਚੀਆਂ, ਪੰਜ ਹੀ ਭਦੌੜ ਹੈ।
ਹੂੰ ਹੂੰ
ਤੇ ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਮਸੀਤ ਵਾਲੀ ਬੀਚ ਪੁੱਛ ਕੇ ਰਾਜ ਦਾ ਘਰ ਜਿਹੜਾ ਮਰਜ਼ੀ ਆ ਸਕਦਾ।
ਓਕੇ ਜੀ। ਸਿੱਧੂ ਪੱਤੀ ਹੂੰ
ਤੇ ਬਾਜਾਖਾਨਾ ਰੋਡ ਤੇ ਆਪਣਾ ਪਿੰਡ ਹੈ, ਜ਼ਿਲ੍ਹਾ ਤਹਿਸੀਲ ਤਪਾ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨੰਬਰ ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਸੰਤਾਲੀ ਜ਼ੀਰੋ ਸੋਲਾਂ ਜੀ।
ਤੇ ਅੱਜ ਫਿਰ ਤੋਕੜ ਗੱਬਣ ਝੋਟੀ ਦਿਖਾਉਣੀ ਇੱਕ ਸਿਰਾ ਵੱਡੇ ਸਾਈਜ਼ ਦੀ।
ਜਮਾ ਸਿਰਾ ਵੀਰੇ ਤੋਹਫਾ ਹੈ ਪੁੱਤ, ਐ ਖੜ ਜੀ ਪੁੱਤ, ਉਹ ਤੇ ਪਹਿਲੇ ਪਾਸੇ ਖੜ ਜਾ ਪੁੱਤ।
ਰਾਜੂ ਚੱਲੀ ਉਧਰਲੇ ਪਾਸੇ, ਪਰਲੇ ਪਾਸੇ ਨਹੀਂ, ਨਾਲ ਕੱਦ ਚੈੱਕ ਕਰਾ ਦੇ ਉਹਦਾ। ਹਾਂ, ਕੱਦ ਚੈੱਕ ਕਰਾ ਦਈਏ। ਤੇ ਸੂਆ ਵੀਰੇ ਇਹ ਪਹਿਲਾ ਸੂਈ ਪਿਆ ਆਹ ਦੇਖੋ ਜੀ।
ਹਾਂ ਵੀਰੇ, ਪਲੂਣ ਕੱਟੀ ਸੂਈ ਵੀ ਐਤਕੀ ਚਾਰ ਦੰਦ ਆ, ਮਗਰ ਇਹਦੇ ਕੱਟਾ,
ਠੀਕ ਆ ਵੀਰੇ। ਤੇ ਮਗਰ ਕੀ ਆ ਗਿਆ? ਤੇ ਕੱਟਾ, ਕੱਟਾ ਆ ਗਿਆ। ਤੇ ਕਿੰਨਾ ਦੁੱਧ ਰੈਡੀ ਆ,
ਦੁੱਧ ਅੱਠ ਕਿਲੋ ਜਮਾ ਠੰਡਾ ਕਰਕੇ ਸੱਜਣਾ ਨੂੰ ਮਿਲਦੀ ਹੈ ਬੂਟੇ। ਭਾਵੇਂ ਦੀ ਅਗਲਾ ਦੋ ਟਾਈਮ ਚੋ ਕੇ ਲੈ ਜੇ, ਗੱਲ ਮੁਕਾ।
ਕਿੰਨੇ ਮਹੀਨਿਆਂ ਦੀ? ਹਾਂ ਠੀਕ ਆ, ਸਾਈ ਪਾ ਲੈ ਤੇ ਆਪਦੀ ਚੋਈ ਜਾਵੇ।
ਸੱਜਣਾ ਨੂੰ ਮਿਲਦੀ ਹੈ, ਜਦੋਂ ਮਰਜ਼ੀ ਚੋਲਾ ਹੈ, ਚੋਲੇ ਸਾਈ ਇਹ ਵੀਰੇ ਤਿੰਨ ਤੋਂ ਦਸ ਦਿਨ ਘੱਟ ਹੈ, ਜਮਾ ਚੈੱਕ ਕਰਾ ਕੇ ਠੰਡਾ ਟੀਕਾ ਲੱਗਿਆ ਹੋਇਆ, ਅਗਲਾ ਕਰਾ ਸਕਦਾ।
ਤੇ ਕਿੰਨੇ ਮਹੀਨੇ ਚੈੱਕ ਪਾਸ ਆ ਜੀ ਇਹ? ਜਮਾ ਕਰਾਈ ਵੀ ਆਪਣੀ? ਓਕੇ। ਤੋਕੜ ਗੱਬਣ ਜਿਹੜੀ ਜਿਹੜਾ ਵੀ ਵੀਰ ਲੈਂਦਾ ਉਹ ਆਪਦੀ ਕਰਾ ਕੇ ਲਿਜਾਵੇ। ਠੀਕ ਆ। ਲਓ ਜੀ, ਆਓ।
ਬਾਕੀ ਹੁਣ ਹੁੰਦੀ ਬੂਟੇ ਦੋ ਲੱਖ ਦੀ ਝੋਟੀ ਸੀ, ਇਹਦੇ ਨਾਲ ਦੀ ਮੈਂ ਦੋ ਪੰਦਰਾਂ ਦੀ ਵੇਚੀ ਹੈ ਪਰਸੋਂ।
ਹੈਗੀ ਸੀ ਵੀਰੇ ਕੰਮ। ਬਾਕੀ ਦੀ ਗੱਲ ਜੀ, ਤੁਸੀਂ ਜਿਹੜੀ ਲੇਵੇ ਦੀ ਜੱਜਮੈਂਟ ਕਰਨੀ ਉਹ ਗਿਆਰਾਂ ਵਜੇ ਦੇ ਹਿਸਾਬ ਨਾਲ ਕਰਨੀ ਹੈ ਦੁਪਹਿਰ, ਠੀਕ ਹੈ ਜੀ, ਹਨਾ।
ਹਾਂ ਹਜੇ ਗਿਆਰਾਂ ਵਜੇ। ਚੱਲ ਪੁੱਤ,
ਸਾਈਜ਼ ਬਹੁਤ ਚੰਗਾ ਜੀ। ਤੇ ਚਵਾਈ ਚੂਈ ਦੀ ਫਿਰ ਰਾਜ ਕਿਵੇਂ ਆ?
ਪੂਰੀ ਵੀਰੇ ਗੰਨੇ ਵਰਗੀ ਧਾਰਾ ਪੋਲੀ, ਜਵਾਕ ਝੋਲੇ ਭਾਵਾਂ ਦੀ ਐਡੀ ਗੈਰੀ ਤੇ ਠੰਡੀ ਤੇ ਸੀਲ ਆ।
ਓਕੇ। ਹੂੰ ਤਾਂ ਤੋਂ ਬਹੁਤ ਚੌੜੀ ਪਈ ਹੈ ਨਾ ਝੋਟੀ।
ਅੱਠ ਫੁੱਟੇ ਦੀ ਸਮੀ ਵੀ ਆ ਬੂਟੇ ਪੂਰੀ, ਐ ਨਹੀਂ ਕੋਈ ਅਗਲਾ ਕਹਿ ਦੂ
ਹੂੰ ਬਣੇ ਰਹਿਣ ਤਾਂ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੂ। ਵੱਡੇ ਸਾਈਜ਼ ਦੀ ਆ ਗਈ, ਕਿਉਂਕਿ ਤੋਕੜ ਗੱਬਣ ਦੀ ਤੁਹਾਡੀ ਮੰਗ ਬਹੁਤ ਜ਼ਿਆਦਾ ਰਹਿੰਦੀ ਹੈਗੀ। ਆਹ ਕਰੋ ਜੀ ਚੈੱਕ। ਤੇ ਮਗਰ ਕੱਟਾ ਵੀ ਚੰਗਾ ਹਨਾ।
ਦੁੱਗਣਿਆਂ ਨੂੰ ਹੱਥ ਲਾਊ। ਦੋ ਲੱਖ ਦੀ ਝੋਟੀ ਆ ਵੀਰੇ, ਇੰਨੀ ਖਰੀ ਆ ਬੂਟੇ।
ਠੀਕ ਆ, ਓਕੇ ਜੀ।
ਮਗਰ ਕੱਟਾ, ਚੋਣ ਸੁਭਾ ਇੱਕ ਨੰਬਰ, ਤੇ ਬਾਡੀ weight ਦਾ ਤਾਂ ਹੁੰਦੀ ਹੁੰਦੀ ਆ ਮੂਹਰੇ ਬੂਟੇ ਤੈਨੂੰ।
ਠੀਕ ਆ ਵੀਰੇ। ਹੂੰ ਠੀਕ ਆ। ਤਿੰਨ ਮਹੀਨਿਆਂ ਤੋਂ ਦਸ ਦਿਨ ਘੱਟ ਚੈੱਕ ਪਾਸ, ਦੋ ਮਹੀਨੇ ਤੇ ਵੀਹ ਦਿਨਾਂ ਦੀ।
ਹਾਂ
ਤੇ ਪੈਸੇ ਕਿੰਨੇ ਆ ਰਾਜ ਦੇ?
ਪੈਸੇ ਬੂਟੇ ਇਹਦਾ ਇੱਕ ਲੱਖ ਦਸ ਹਜ਼ਾਰ ਆ ਵੀਰੇ।
ਮਾਨਦਾਨ ਹੋ ਜੂ।
ਹਾਂ ਮਾਨਤਾਨ ਮੌਕੇ ਤੇ ਕਰ ਦਾਂਗੇ, ਦੇ ਕੇ ਮੋੜਾਂਗੇ।
ਆਮ ਝੋ ਆਮ ਝੋਟੀ ਨਾ ਮੰਨ ਕੇ ਫੋਨ ਲਾਉਣ ਹਨਾ, ਵੱਡੀ ਝੋਟੀ।
ਹਾਂ ਵੱਡੀ ਬਹੁਤ ਆ, ਇਹਨੂੰ ਹੱਥ
ਬਾਕੀ ਦਾ ਮੋਹਰਾ ਨਸਲ ਚ ਆ ਗਈ ਜੀ, ਮਗਰ ਬੱਚਾ ਵੀ ਚੰਗਾ।
ਹਾਂ ਕੱਦ ਕਾਠ ਬੇਲ ਲੰਮੀ ਲੰਮੀ ਦੇਖ ਹੁਣ ਕਿੰਨੀ ਆ ਆਪ ਇੱਧਰ ਆ।
ਆਹ ਦੇਖੋ ਜੀ। ਹੂੰ ਕੁਆਲਿਟੀ ਕਰੋ ਚੈੱਕ, ਸਾਈਜ਼ ਫੁੱਲ। ਆਹ ਦੇਖੋ ਦੁਬਾਰਾ ਤੋਂ ਇੱਕ ਦਸ, ਕੋਈ ਲਕੀਰ ਨਹੀਂ ਹੈਗੀ। ਤੁਹਾਡਾ ਮਾਨਤਾਨ ਜ਼ਰੂਰ ਹੋ ਜਾਣਾ। ਚਾਰ ਚੁਫੇਰਾ ਤੁਹਾਨੂੰ ਦਿਖਾ ਕੇ ਫੇਰ ਆਪਾਂ ਕਰਾਂਗੇ ਕੈਮਰਾ ਬੰਦ। ਫੁੱਲ ਸਾਈਜ਼।
ਸਾਇਜ਼ ਸੂਝ ਬਹੁਤ ਆ ਬੂਟੇ, ਐ ਨਹੀਂ ਕੋਈ ਅਗਲਾ ਕਹੂਗਾ ਵੀ ਸਰੇ ਹੀ ਆ ਜਮਾ ਜਿਹਨੂੰ ਕਹਿੰਦੇ ਹੁੰਦੇ ਆ।
ਹੂੰ ਜਮਾ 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 ਵੀਰੇ ਜਮਾ। ਦੇਖੋ ਜੀ। ਤੇ ਸਿੰਗ ਸੁੰਗ ਦੀ ਬੜੀ ਹਨਾ ਚੰਗੀ ਆ, ਚੂੜੀ ਵਾਲਾ ਸਿੰਗ ਬਾਕੀ ਦਾ।
ਕੱਦ ਵਜਨ ਬਾਕੀ ਸੀਲ ਬਹੁਤ ਆ ਬੂਟੇ, ਸਿੰਗ ਅੰਗ ਤੇ ਕੱਦ ਕਾਠ ਦਾ ਕਿਤੋਂ ਵੀ ਨਹੀਂ ਖੁੰਝੀ ਝੋਟੀ।
ਹੂੰ
ਯਾਰ ਦੁੱਗਣਿਆਂ ਨੂੰ ਹੱਥ ਲਾਊ, ਸੱਜਣਾ ਜਿਹਦਾ ਦੁੱਧ ਹੈ ਤੇ ਮਿਲਦੀ ਐ ਜਿਵੇਂ ਜਦੋਂ ਮਰਜ਼ੀ ਚੋਲਾ।
ਹੂੰ ਹੂੰ ਕਿੰਨਾ ਦੁੱਧ ਦੱਸਿਆ ਬਾਈ?
ਅੱਠ ਕਿਲੋ ਦੁੱਧ ਆ ਬੂਟੇ, ਜਵਾਕ ਚੋਲੇ, ਬੁੜੀ ਚੋਵੇ, ਬੰਦਾ ਚੋਵੇ, ਕੋਈ ਦਿੱਕਤ ਹੀ ਨਹੀਂ।
ਹੂੰ ਬੱਚਾ ਛੱਡ ਕੇ ਮਿਲਦੀ ਆ ਇਹ?
ਬੱਚਾ ਛੱਡ ਕੇ, ਬੱਚਾ ਛੱਡ ਕੇ ਧਾਰ ਲੈਂਦੀ ਆ।
ਓਕੇ ਜੀ।
ਜੇ ਛੱਡਣਾ ਛੱਡ ਲਾ, ਨਹੀਂ ਛੱਡਣ ਦੀ ਵੀ ਲੋੜ ਨਹੀਂ।
ਇੱਕ ਦਸ ਚ ਮਾਨਤਾਨ ਹੋ ਜੂ।
ਥਾਪੀ ਮਾਰ ਕੇ ਧਾਰ ਬਹਿ ਜਾ, ਬਸ ਸਿੱਧਾ ਮਾਨਦਾਨ ਕਰ ਦਿਆਂਗੇ।
ਠੀਕ ਆ।
ਦੋ ਲੱਖ ਦੀ ਝੋਟੀ ਵਿਕੂ ਬੂਟੇ, ਜਮਾ ਖਰੀ।
ਨਹੀਂ ਦਿੰਦੀ ਆ ਵੀਰੇ।
ਐਡੀ ਝੋਟੀ ਕਿਤੇ ਹੁਣ ਪਤਾ ਕੀ ਹੈ, ਨੇੜੇ ਤੇੜੇ ਪੰਜ ਸੱਤ ਪਿੰਡਾਂ ਚੋਂ ਹੀ ਨਿਕਲਦੀ ਐਡੀ ਝੋਟੀ।
ਬਾਕੀ ਦਾ ਜੀ ਹੂੰ ਨਹੀਂ ਠੀਕ, ਬਾਕੀ ਦਾ ਸਾਂਭੀ ਵੀ ਆ,
ਸਾਂਭੀ ਵੀ ਆ, ਐਡੇ ਅੰਗ ਜੈਲੀ ਠੰਡੀ ਸੀਲ ਦਾ ਤਾਂ ਫਿਰ
ਕਿਉਂਕਿ ਰਾਜ ਪਤਾ ਕੀ ਗੱਲ ਆ ਵੀਰੇ, ਹੁਣ ਨਾ ਹਰੇਕ ਬੰਦਾ ਚਾਹੁੰਦਾ ਗਾ ਵੀ ਜਵਾਕ ਬਾਹਰ ਗਏ ਵੇ ਆ, ਵੀ ਇੱਕ ਅੱਧੀ ਉਹਦੀ ਹੋਰ ਲੈ ਲਈਏ, ਚਾਹੇ ਜਿਹੜੇ ਬੰਦੇ ਪਾਲਦੇ ਉਹ ਪਾਲ ਵੀ ਲੈਂਦੇ ਆ।
ਪਾਲਦੇ ਆ ਵੀਰੇ। ਹੁਣ ਸਿੱਪੀ ਵਾਲਾ ਸਿੰਗ ਲੱਗਿਆ, ਐਡੀ ਝੋਟੀ ਘਰ ਘਰ ਥੋੜੀ ਨਿਕਲਦੀ ਆ।
ਹੂੰ ਨਹੀਂ ਨਹੀਂ ਠੀਕ ਆ, ਠੀਕ ਆ, ਠੀਕ ਆ ਵੀਰੇ।
ਸ਼ਿੰਗਾਰ ਆ ਘਰ ਦਾ, ਜਿਹੇ ਜੀ ਉਹਦੇ ਹੱਥ ਥਾਰ ਗੱਡੀ ਖੜੀ ਆ ਘਰੇ, ਉਹੀ ਝੋਟੀ ਖੜੀ ਆ।
ਜਮਾ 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 ਜਮਾ। ਦੇਖੋ ਜੀ, ਹੂੰ ਇੱਕ ਦਸ ਚ ਤੁਹਾਡਾ ਮਾਨਤਾਨ ਹੋ ਜਾਣਾ।
ਦੋ ਚਾਰ ਪਾਲਣ ਨੂੰ ਕੱਲੂ ਹੀ ਵਾਧੂ ਆ।
ਨੰਬਰ ਬਾਈ ਦਾ ਅਠਾਨਵੇਂ ਸੱਤ ਤਿਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਬਾਕੀ ਆਪਾਂ ਮੋੜਦੇ ਨਹੀਂ ਬੂਟੇ, ਦੇ ਕੇ ਮੋੜਾਂਗੇ, ਹਜ਼ਾਰ ਦੋ ਹਜ਼ਾਰ ਦੀ ਨਹੀਂ ਗੱਲ, ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਓਕੇ ਜੀ, ਧੰਨਵਾਦ ਜੀ। ਠੀਕ ਹੈ ਜੀ।